ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਹੁਣ ਅਸੀਂ ਲੈਣ ਚੱਲੇ ਆਂ ਕੁਲਵੀਰ ਨੂੰ, ਕੁਲਵੀਰ ਨੂੰ ਸਕੂਲੋਂ।
ਕੁਲਵੀਰ ਨੂੰ ਸਕੂਲੋਂ ਲੈਣ ਚੱਲੇ ਆ ਕਿ
ਤੇ ਪੇਰੈਂਟਸ ਮੀਟਿੰਗ ਦੇ ਉੱਪਰ।
ਪੇਰੈਂਟਸ ਮੀਟਿੰਗ ਆ ਸਾਡੇ ਲਈ ਸਪੈਸ਼ਲ ਉਹਨਾਂ ਨੇ ਬੁਲਾਈ ਹੈ ਜੀ।
ਸਪੈਸ਼ਲ।
ਟੁੱਟੇ ਪੈਸੇ ਕੱਢਣਾ ਹੈ ਨਾ ਕੁਲਵੀਰ ਉੱਥੇ ਚੀਜ਼ੀ ਮਿਲੀ ਆ।
ਸਪੈਸ਼ਲ ਮੀਟਿੰਗ ਜਿਹੜੀ ਅੱਜ ਕੁਲਵੀਰ ਦੀ ਮੈਡਮ ਨੇ ਰੱਖੀ ਆ।
ਸਾਡੇ ਨਾਲ, ਹਾਂ, ਦਿਖਾਉਣੇ ਆ ਤੁਹਾਨੂੰ ਕੀ ਮੁੱਦਾ ਬਣਿਆ।
ਹਾਂਜੀ।
ਅੱਗੇ ਚੱਲ ਕੇ।
ਹੋਰ ਸੁਣਾਓ, ਕੀ ਹਾਲ ਚਾਲ ਆ ਤੁਹਾਡਾ?
ਠੀਕ ਆ। ਉਹਨਾਂ ਨੂੰ ਐਂ ਲੱਗਦਾ ਰਹਿੰਦਾ ਵੀ ਅਸੀਂ ਵਿਹਲੇ ਹੀ ਆ ਹਨਾ, ਤੇ ਸਾਨੂੰ ਇੰਨੇ ਕੰਮ, ਇੰਨੇ ਕੰਮ, ਇੰਨੇ ਕੰਮ ਆ ਨਾ, ਪੁੱਛੋ ਨਾ। ਰਾਤ ਨੂੰ 12-1 ਵਜੇ ਸੌ ਜਾਂਦਾ ਤੇ ਸਵੇਰੇ 5 ਵਜੇ, 5:30 ਵਜੇ ਉੱਠ ਖੜੀਦਾ, ਹਾਂ।
ਹੋਰ ਹਨਾ? ਐਂ ਫੜੀਦਾ ਫੋਨ?
ਤੇ ਹਾਂ, ਐਂ ਫੜੀਦਾ। ਤੇ ਬਾਅਦ ਵਿੱਚ ਪਤਾ ਕੀ ਚੱਕਰ ਹੁੰਦਾ ਵਾ, ਔਖਾ ਹੋ ਜਾਂਦਾ ਬਾਅਦ ਵਿੱਚ, ਘਰੇ ਆ ਕੇ ਕੋਈ ਕੰਮ ਨਹੀਂ ਹੁੰਦਾ ਗਾ, ਆਪਦੇ ਕੰਮ ਸਾਰੇ ਪਿਛਾਂਹ ਵੱਜ ਜਾਂਦੇ ਆ। ਤੀਜੇ ਕੁ ਦਿਨ ਹੀ ਸਕੂਲ ਸੱਦ ਲੈਂਦੇ ਆ। ਕੁਲਵੀਰ ਕੋਈ ਨਾ ਕੋਈ ਤੀਜੇ ਕੁ ਦਿਨ ਹੀ ਕਰ ਦਿੰਦਾ ਵਾ ਕੁਛ ਨਾ ਕੁਛ, ਕੋਈ ਨਾ ਕੋਈ। ਕੁਲਵੀਰ ਦਾ ਹੁੰਦਾ ਸ਼ਰਾਰਤੀ ਬੱਚਾ ਵੀ ਨਹੀਂ ਬਾਹਲਾ ਕਿਸੇ ਦਾ ਹੋਣਾ ਚਾਹੀਦਾ ਹਨਾ। ਸ਼ਰਾਰਤੀ ਬੱਚੇ ਕਰਕੇ ਪੇਰੈਂਟਸ ਨੂੰ ਸਹਿਣਾ ਪੈਂਦਾ। ਚਲੋ ਕੋਈ ਨਾ। ਚਲੋ ਵੀ, ਦੇਖੋ ਥੋਡੇ ਲਾਡਲੇ ਨੇ ਕੀ ਲਾਂਭਾ ਲਿਆਂਦਾ। ਜੇ ਕੋਈ ਬਾਹਲਾ ਵੱਡਾ ਲਾਂਭਾ ਹੋਇਆ ਨਾ ਤੇ ਪਾਰਟੀ। ਠੀਕ ਆ।
ਇੰਨੇ ਕੁ ਪੈਸੇ ਸਾਜੂ।
ਪੈਸੇ ਥੋੜੇ ਆ? ਹੈਂ? ਹੋਰ ਦੇਵਾਂ?
ਹੈ।
ਹੋਰ ਦੇਵਾਂ?
ਚਲਾ।
ਕੀ ਕਰਨੇ ਉੱਥੇ ਪੈਸੇ ਆਪਾਂ?
ਉਹ I card
ਲੈ I card, 10 ਦਿਨ ਰਹਿ ਗਏ ਪੇਪਰਾਂ ਦੇ ਵਿੱਚ, ਹੁਣ ਨਵੀਂ ਕਲਾਸ ਹੀ ਬਣਾ ਕੇ ਦੇਵਾਂਗੇ I card. ਬਣਵਾਵਾਂਗੇ ਆਪਾਂ, ਨਹੀਂ ਹੁਣ ਦੇਣ ਦੁਬਾਰਾ ਦੁਬਾਰਾ ਕੀ। I card Kulveer ਨੇ ਲਿਆ ਤੋੜ। ਕੁਲਵੀਰ ਦੇ ਸਕੂਲੋਂ ਰੋਜ਼ ਨੋਟਿਸ ਹੁੰਦਾ ਸੀਗਾ, I card ਟੁੱਟੇ ਨੂੰ ਤਾਂ 2 ਮਹੀਨੇ ਹੋ ਗਏ ਮੈਡਮ ਦਾ। ਹਾਂ, ਤੇ ਮੈਂ ਰੋਜ਼ ਹੀ ਕਹਿੰਦੀ, ਮੈਮ ਤੁਸੀਂ ਨਵਾਂ ਬਣਾ ਦਿਓ, ਅਸੀਂ ਪੇ ਕਰ ਲਾਂਗੇ। ਹੁਣ ਤਾਂ ਫਰਵਰੀ ਚੜ ਗਿਆ, 10 ਦਿਨ ਰਹਿ ਗਏ ਮਤਲਬ ਕਿ ਪੇਪਰਾਂ ਦੇ ਵਿੱਚ, ਤੇ I card ਬਣਾ ਕੇ ਕੀ ਕਰਨਾ, ਐਵੇਂ ਪੈਸੇ ਲਾਈ ਜਾਣੇ ਯਾਰ, ਮਿਹਨਤ ਦੀ ਕਮਾਈ ਆ। ਤੇ ਫਿਰ ਨਵੀਂ ਕਲਾਸ 'ਚ ਕਹਿਣਗੇ ਨਵਾਂ, ਨਵੇਂ ਲਈ ਭਰੋ, ਤਾਂ ਕਰਕੇ ਅਸੀਂ ਹੁਣ ਭਰਨਾ ਹੀ ਨਹੀਂ, ਭਰਨੇ ਨਹੀਂ ਪੈਸੇ। ਤੇ ਚੱਲਦੇ ਆ ਯਾਰ।
ਚੰਗਾ।
ਚੱਲੀਏ, ਚੱਲੀਏ, ਓਕੇ ਬਾਏ।
ਉਹ ਮੇਰਾ ਪੀਰੂ ਆ ਗਿਆ ਓਏ। ਹੈਲੋ ਤਾਂ ਮਿਲਾ ਲਾ ਪਾਪੇ ਨਾਲੇ, ਹੈਲੋ ਤਾਂ ਮਿਲਾ ਲਾ। ਤੇਰੇ ਸਕੂਲੇ ਦੇ ਸੀਗੇ, ਤੈਨੂੰ ਪਤਾ ਹੈ?
ਮੈਂ ਸੁਣਿਆ ਸੀ।
ਹੈ? ਕੱਲ ਨੂੰ ਤੇਰੀ ਮੰਮੀ ਦਾ ਵਿਆਹ
ਇਹਦਾ ਹੋਊਗਾ।
ਹੈ?
ਪਾਪੇ ਦਾ। ਹੁਣ ਪਤਾ ਨਾ ਚੜ ਉਰੇ ਆ ਜਾ, ਆ ਜਾ ਮੇਰੀ।
ਦੱਸ, ਕੱਲ ਨੂੰ ਕਿਹਦਾ ਵਿਆਹ ਵਾ?
ਕੁਲਵੀਰ, ਅੱਜ ਅਸੀਂ ਸਕੂਲੇ ਗਏ ਤੇ ਮੈਡਮ ਨੇ ਸਾਨੂੰ ਭੇਜ
ਮੇਰਾ? ਜਾ ਯਾਰ, ਐਵੇਂ ਕਈ ਟੈਂਟ ਤਾਂ ਲਾ ਲਈ ਤੁਸੀਂ।
ਟੈਂਟ ਤਾਂ ਬੜੇ ਆ, ਤੂੰ ਤਾਂ ਖੜ ਜਾ।
ਬਾਬਾ ਵਾ।
ਕੱਲ ਨੂੰ ਕਿਹੜਾ ਬਾਬਾ ਵਾ ਨੀ? ਦੱਸ।
ਕੱਲ ਨੂੰ ਬਾਬਾ।
ਅੱਜ ਕਿਹੜਾ ਬਾਬਾ ਹੁਣ?
ਅੱਜ ਤੇਰੀ ਮੈਡਮ ਆਈ ਸੀ?
ਅੱਜ ਮੈਡਮ ਆਈ ਸੀ।
ਬੋਲੀ ਨਹੀਂ ਕੋਈ?
ਤੈਨੂੰ ਤਾਂ ਨਹੀਂ ਕੋਈ ਗੱਲ ਕਹੀ?
ਮੈਂ ਬਾਕੀ ਪੁੱਛਿਆ।
ਕੀ?
ਚਾਚੀ।
ਕੀ ਪੁੱਛਿਆ?
ਚਾਚੀ।
ਕੁਛ ਨਹੀਂ।
ਨਹੀਂ, ਦੱਸ ਦੇ।
ਦੱਸ ਦੇ ਜੇ ਕੋਈ ਗੱਲ ਪੁੱਛੀ।
ਦੱਸ ਦੇ ਵੀ ਜਾ ਕੇ ਆਏ ਤੇਰੇ ਸਕੂਲੇ।
ਅੱਜ ਗਏ ਸੀ ਸਕੂਲੇ।
ਤੈਨੂੰ ਨੀ ਛੁੱਟੀ ਦਿੱਤੀ ਉਹਨਾਂ ਨੇ।
ਉਹਨਾਂ ਨੇ ਤੈਨੂੰ ਛੁੱਟੀ ਨਹੀਂ ਦਿੱਤੀ ਪਤਾ। ਕਹਿੰਦੇ ਕੁਲਬੀਰ ਕੋ ਆਜ ਨਹੀਂ ਭੇਜੇਂਗੇ।
ਸਟੱਡੀ ਕਰ ਲੈਣ ਦੋ ਕਹਿੰਦੇ ਹੁਣ।
ਕਹਿੰਦੇ ਉਹਨੂੰ ਪੜ੍ਹਾਈ ਕਰ ਲੈਣ ਦਿਓ, ਫਿਰ ਤੁਸੀਂ ਤਾਂ ਰੋਜ਼ ਹੀ ਲੈਣ ਆ ਜਾਂਦੇ। ਅਸੀਂ ਕਿਹਾ ਚੱਲ ਕੋਈ ਨੀ। ਹਾਂ। ਤੈਨੂੰ ਪਤਾ ਲੱਗ ਗਿਆ ਸੀ ਅਸੀਂ ਆਏ ਹਾਂ?
ਹਾਂ।
ਹੈਂ?
ਉਹ ਤੈਨੇ ਹਾਂ, ਇੱਕ ਮੈਡਮ ਆਈ ਸੀ, ਕਹਿੰਦੀ ਹੈ ਕੁਲਬੀਰ ਦੇ ਪੈਰੈਂਟਸ ਆਏ।
ਕਿਵੇਂ?
ਹਾਂ, ਆਹੋ ਗਈ ਸੀ ਦੂਜੀ ਮੈਡਮ ਜਿਹੜੀ ਮੂਹਰੇ ਬੈਠੀ ਹੁੰਦੀ ਹੈ ਨਾ।
ਮੂਹਰੇ ਬੈਠੀ ਹੁੰਦੀ ਰਿਸੈਪਸ਼ਨ ਤੇ ਨਾ।
ਹਾਂ।
ਤੇ ਤੂੰ ਕਈ ਵੇਟ ਕਰਦਾ ਸੀ ਵੀ ਮੈਨੂੰ ਵੀ ਲੈਣ ਆਉਣਗੇ।
ਕਿਹਾ ਤਾਂ ਸੀਗਾ ਪਤਾ ਹੀ ਉਹਨਾਂ ਨੂੰ।
ਕਿਹਾ ਸੀ ਪੁੱਤ ਵਾਵਾ ਵੀ ਅਸੀਂ ਕਿਹਾ ਭੇਜ ਦਿਓ ਕੱਲ ਨੂੰ ਸਾਡੇ ਨਾਲ, ਸਾਡੇ ਕੁਲਬੀਰ ਨੂੰ।
ਚੱਲ ਕੋਈ ਨਾ, ਕੋਈ ਨਾ।
ਉਹ ਕਹਿੰਦਾ ਕੁਲਬੀਰ ਤਾਂ ਪੜ੍ਹਾਈ ਕਰੂਗਾ, ਹੁਣ ਤਾਂ ਪੇਪਰ ਆਉਣ ਵਾਲੇ, ਤੇ ਮੈਂ ਕੁਲਬੀਰ ਨੂੰ ਪੜ੍ਹਾਈ ਕਰਨ ਦੋ। ਮੈਂ ਕਿਹਾ ਇੰਨੀ ਪੜ੍ਹਾਈ ਕਰਨੀ ਕੁਲਬੀਰ ਨੇ, ਇੰਨੀ।
ਤੂੰ ਵੇਟ ਕੀਤੀ ਸੀ? ਹੈਂ?
ਅਸੀਂ ਤੇਰਾ I card ਬਣਵਾ ਲਿਆ ਸੀ ਸੱਚ।
ਬਹੁਤ ਗੇੜੇ ਨਿਕਲੇ ਅੱਜ ਤੇਰੇ ਸਕੂਲ ਦੇ।
ਹੋਰ ਚਾਰ ਪੰਜ ਗੇੜੇ ਹੋ ਗਏ। ਢਿੱਡ ਦੁਖਦਾ? ਚੱਲ ਕੋਈ ਨਾ। ਪੋਟੀ ਆਈ ਆ? ਹੈਂ? ਅੱਛਾ, ਉਦਾਂ ਹੀ ਦੁਖਦਾ। ਢਿੱਡ ਕਾਹਦਾ ਦੁਖਦਾ? ਜਿਹੜੀਆਂ ਕੁਛ ਨਹੀਂ ਖਾਇਆ?
ਖਾਇਆ ਨਹੀਂ। ਬਸ ਮੈਂ ਦੀ ਖਾਈ।
ਰੋਟੀ ਨਹੀਂ ਖਾਈ?
ਰੋਟੀ ਥੋੜੀ ਇੰਨੀ ਜਿਹੀ ਖਾਈ ਸੀ ਰੋਟੀ।
ਰੋਟੀ ਕੱਲ੍ਹ ਦੀ ਨਹੀਂ ਖਾਧੀ ਇਹਨੇ ਮਾਣੇ, ਜਦੋਂ ਦਾ ਸਮਾਨ ਖਾਣਾ ਦਾਣਾ ਲਿਆਂਦਾ।
ਹੈਂ?
ਐਪਲ ਖਾ ਲਏ ਸੀ?
ਐਪਲ?
ਹਾਂ।
ਐਪਲ ਨੂੰ ਤਾਂ ਮੈਂ ਹੱਥ ਵੀ ਨਹੀਂ ਲਾਇਆ।
ਕਿਉਂ, ਕਾਹਤੋਂ?
ਮੈਂ ਖਾਂਦਾ ਹੀ ਨਹੀਂ।
ਲੈ ਦੇਖ ਲਾ ਮਾਣੇ।
ਕੋਈ ਨਾ, ਫਿਰ ਤੈਨੂੰ ਹੋਰ ਕੋਈ ਚੀਜ਼ ਨਹੀਂ ਮਿਲਣੀ ਹੁਣ।
ਨਹੀਂ।
ਹਾਂ।
ਮੈਂ ਮੈਗੀ ਇੰਨੀ ਜਿਹੀ ਖਾ ਲਈ ਸੀ।
ਪੁੱਤ, ਕੱਲੀ ਮੈਗੀ ਨਾਲ ਕੀ ਬਣਨਾ ਵਾ?
ਨਹੀਂ, ਮੈਗੀ ਮੈਂ ਇੰਨੀ ਖਾ ਲਈ ਸੀ, ਫਿਰ ਮੈਨੂੰ ਭੁੱਖ ਨਹੀਂ ਲੱਗੀ, ਮੈਂ ਕਿਹਾ
ਯੂਨੀਫਾਰਮ ਗੰਦੀ ਹੋ ਗਈ ਹੈ, ਸਵੇਰੇ ਆਈਂ ਪਾ ਜੀਂ ਸੁਬਹ।
ਛੱਡੋ ਯਾਰ, ਰੋਟੀ ਥੋੜੀ ਜਿਹੀ ਖਾ ਲੈਣਾ।
ਅੱਛਾ।
ਫਿਰ ਥੋੜੀ ਜਿਹੀ ਜਿੰਨੀ ਬਚੀ ਓਨੀ ਰੱਖ।
ਅੱਛਾ, ਜਿੰਨੀ ਬਚੀ ਓਨੀ ਰੱਖਤੀ। ਚੱਲ ਕੋਈ ਨਾ ਉਹਦਾ ਤਾਂ। ਤੇ ਤੂੰ ਪੁੱਤ ਐਪਲ ਤਾਂ ਪਹਿਲੋਂ ਖਾ ਲਿਆ ਕਰ ਨਾ ਬ੍ਰੇਕ ਤੋਂ।
ਨਹੀਂ ਮੰਮੀ।
ਕਿਉਂ?
ਐਪਲ ਨਹੀਂ ਮੈਂ ਖਾਂਦਾ।
ਅਮਰੂਦ ਲੈ ਲਿਆ ਕਰ ਫਿਰ।
ਦੁੱਧ ਦੇ ਦਿਆ ਕਰ।
ਚੰਗਾ। ਹੋਰ ਕੁਛ? ਮੇਰੇ ਵੀ ਅੱਜ ਬੂਟ ਪਾ ਗਏ ਸੀ, ਮੇਰੇ ਵੀ ਪੈਰਾਂ ਨੂੰ ਪਸੀਨਾ ਆਇਆ ਹੋਇਆ ਸੀ। ਕੁਲ ਦੇ ਪੈਰਾਂ ਨੂੰ ਪਸੀਨਾ ਆਇਆ।
ਕੁਲਵੀਰ, ਹੋਰ ਕੋਈ ਗੱਲਬਾਤ ਸੁਣਾ।
ਹੋਰ ਕੋਈ ਗੱਲਬਾਤ ਸੁਣਾ। ਐਨਰਜੀ ਜਿਹੀ ਕਾਹਤੋਂ ਹੈ ਨਹੀਂ ਤੇਰੇ ਚ ਅੱਜ? ਹੈਂ? ਹੈਂ?
ਮੰਮੀ ਨਾਲ ਉਲਟੀ ਆਈ।
ਹੋਰ ਕੀ ਆਇਆ?
ਨਾਲ ਉਲਟੀ ਆਈ, ਮੈਂ ਤਾਂ ਹੀ ਬੋਲਿਆ।
ਅੱਛਾ।
ਕੁਲਵੀਰ, ਹੋਰ ਕੋਈ ਗੱਲਬਾਤ ਸੁਣਾ।
ਹੋਰ ਕੋਈ ਗੱਲਬਾਤ? ਪੈ ਜਾ ਇੱਥੇ 2 ਮਿੰਟ।
ਮੰਮੀ, ਥੱਲੇ ਵਾਲੀ ਪੈਂਟ ਇੰਨੀ ਗੰਦੀ।
ਗੰਦੀ ਨਹੀਂ ਗੀ, ਤੂੰ ਰਾਤ ਚਾਕਲੇਟ ਲਾ ਲਿਆ ਸੀ ਤੇ ਸੁਬਹ ਤੂੰ ਮੈਨੂੰ ਲਾਉਣ ਨਹੀਂ ਦਿੱਤੀ ਤੇ ਮੈਂ ਕਿਹਾ ਚੱਲ ਕੋਈ ਨਹੀਂ।
میں تاں کچھ کھانا وا۔
ਚੱਲ ਆ ਖਵਾਵਾਂ۔ ਹੈਂਡ ਤਾਂ ਵਾਸ਼ ਕਰ ਪਹਿਲਾਂ ਇਹਦੇ ਬੂਟ ਪਾ ਕੇ ਘਰ ਵਾਲੇ।
ਨਹੀਂ।
ਕਹਿੰਦਾ ਚੱਲ ਮੰਮੀ, ਮੈਂ ਤਾਂ ਕੁਛ ਖਾਣਾ। ਕੁਲਵੀਰ ਨੂੰ ਫੋਨ ਦਿਸ ਗਿਆ ਤੇ ਵੇਖ ਲਾ ਉੱਥੇ ਹੀ ਬਹਿ ਗਿਆ। ਵੇਖੀਂ ਉੱਧਰ, ਉੱਧਰ ਵੇਖ, ਆਵਾਜ਼ ਨਾ ਕਰੀਂ ਫੋਨ ਦੀ।
ਨਹੀਂ ਕਰਦਾ।
<coughs> ਬੜਾ ਭੈੜਾ ਬੰਦਾ ਹੈ। ਹੈਂ? ਕੁਛ ਨਹੀਂ ਚਲਾਇਆ ਅਸੀਂ, ਕੀ ਚਲਾਉਣਾ। ਹੁਣ ਤੂੰ ਖਾ ਪੀ ਲੈ, ਬਾਅਦ ਚ ਫਿਰ ਤੂੰ ਮੇਰੇ ਨਾਲ ਵਲੌਗ ਵੀ ਬਣਾਉਣਾ। ਅੱਛਾ, ਅਮਰੂਦ ਲਿਆ ਦਾਂ?
ਮਾਣੇ ਨੂੰ ਅੱਜ ਦੀ ਭੇਜ ਦਿੰਦੇ।
ਅੱਜ ਇਹਦੀ ਆਫ ਆ ਪਤਾ, ਅੱਜ ਥਰਸਡੇ ਵੀਰਵਾਰ ਆ।
ਕੋਈ ਨਾ।
ਤੈਨੂੰ ਸੰਡੇ ਦੀ ਛੁੱਟੀ ਹੁੰਦੀ ਨਾ?
ਹਾਂ।
ਤੇ ਇਹਨੂੰ ਵੀਰਵਾਰ ਦੀ ਛੁੱਟੀ ਹੁੰਦੀ।
ਕੋਈ ਨਾ।
ਕੱਲ ਨੂੰ ਸੁਬਹ ਹੀ ਚੱਲ ਜਾਣਾ ਇਹਨੇ। ਕੱਲ ਨੂੰ ਤੇਰੇ ਆਉਂਦੇ ਨੂੰ ਆ ਵੀ ਜਾਣਾ ਘਰੇ, ਹਨਾ? ਇਹਦੇ ਆਉਂਦੇ ਨੂੰ ਆ ਜਾਣਾ ਨਾ, ਹਾਂ।
ਨਹੀਂ।
ਕੱਲ ਤੇਰੇ ਤੋਂ ਪਹਿਲਾਂ ਆਏ ਨੇ।
ਕਿੱਥੋਂ?
ਹੋਰ।
ਕਿੱਥੋਂ? ਤੂੰ ਤਾਂ ਰਾਤ ਨੂੰ ਆਉਣਾ।
ਚਲ ਗਾਇਸ, ਹੁਣ ਆਪਾਂ ਕਰਦੇ ਹਾਂ ਆ ਕੁਲਬੀਰ ਦੇ ਛੱਡੇ ਹੋਏ ਆ ਸੇਬ, ਮੈਨੂੰ ਖਾਣ ਪੈ ਰਹੇ ਆ। ਸੇਬ ਨਹੀਂ, ਅਮਰੂਦ। ਐਪਲ ਤਾਂ ਅੱਜ ਕੱਲ੍ਹ ਖਾਂਦਾ ਹੀ ਨਹੀਂ। ਤਾਂ ਇਹ ਤੋਂ ਪਹਿਲਾਂ ਆਹ ਪੁਰਾਣਾ ਫੋਨ ਸਾਫ਼ ਕਰਦੇ ਆ ਮਾਣੇ ਦਾ, ਕਿਉਂਕਿ ਇਹਦੀ ਕੰਡੀਸ਼ਨ ਬਹੁਤ ਮਾੜੀ ਆ। ਦਿਖਾਉਣੀ ਆ ਤੁਹਾਨੂੰ। ਆ ਕਦੀ ਨਹੀਂ ਇਹਨਾਂ ਨੇ ਵਿੱਚੋਂ ਖੋਲ੍ਹ ਕੇ ਸਾਫ਼ ਕੀਤਾ, ਹਾਲੇ ਕਿ ਆਹ ਚੀਜ਼ ਨੂੰ ਲੈਮੀਨੇਟ ਕਰਾਈ ਫਿਰਦੇ ਆ ਕਿ ਮੇਰੇ ਫੋਨ ਦਾ ਬੈਕਗਰਾਉਂਡ ਵਾਲਾ ਖਰਾਬ ਨਾ ਹੋਊਗਾ। ਆਹ ਵਾਲੀ ਚੀਜ਼, ਇਹ ਵੀ ਉਤਾਰ ਦੇਣੀ ਅੱਜ ਮੈਂ ਇਹਦੀ ਲੈਮੀਨੇਸ਼ਨ ਵੀ। ਗੰਦਾ ਹੀ ਬਾਹਲਾ ਕੀਤਾ ਹੋਇਆ। ਇਹਦੇ ਨਾਲ ਕਰਦੇ ਸਾਫ਼ ਇਹਨੂੰ। ਇਹਦੇ 'ਚ ਤਾਂ ਆਪਾਂ ਇਹਨੂੰ ਡਾਇਰੈਕਟ ਅਪਲਾਈ ਕਰ ਸਕਦੇ ਹਾਂ ਨਾ, ਫੋਨ ਤੇ ਨਹੀਂ ਕਰ ਸਕਦੇ। ਕੋਸ਼ਿਸ਼ ਕਰਦੇ ਹਾਂ ਕੱਪੜਾ ਵਿਚਾਰੇ ਦਾ। ਓਹੋ ਬਾ, ਫੇਰ ਭਾਈ ਬੋਲਣ ਲੱਗ ਗਿਆ। ਸ਼ਾਇਦ ਵਿੱਚ ਆਵਾਜ਼ ਆਉਂਦੀ ਹੋਵੇ, ਹਨਾ, ਤੇ ਫੇਰ ਬੋਲਣ ਲੱਗ ਗਿਆ। ਇੱਕ ਵਿੱਚੋਂ ਇਦਾਂ ਲੱਗਦਾ ਜਿੱਦਾਂ ਪਤਾ ਨਹੀਂ ਕੀ ਜੰਮਿਆ ਜਿਹਾ ਹੁੰਦਾ ਇਹਦਾ। ਆ ਵੀ ਚੇਂਜ ਕਰਨ ਵਾਲਾ ਨਾ ਕਵਰ, ਫੋਨ ਕਵਰ। ਪਿੱਛੋਂ ਤਾਂ ਸਾਫ਼ ਆ, ਹੋਰ ਕਰਦੇ ਆ ਥੋੜਾ ਇਹਨੂੰ, ਹੋਰ ਕੋਸ਼ਿਸ਼ ਕਰਦੇ ਆ, ਸਾਫ਼ ਸਾਫ਼ ਨਿਕਲਦਾ ਹੁੰਦਾ। ਚਲੋ, ਇਹ ਤਾਂ ਹੋ ਗਿਆ ਆਪਣਾ ਕਵਰ ਸਾਫ਼, ਬਿਲਕੁਲ ਸਾਫ਼ ਹੋ ਗਿਆ, ਕਲੀਨ ਹੋ ਗਿਆ ਕਵਰ, ਜਿੰਨਾ ਹੋਣਾ ਸੀ ਹੋ ਗਿਆ ਆ। ਬਾਕੀ ਤਾਂ ਇਹ ਚੇਂਜ ਕਰਨ ਵਾਲਾ ਕਵਰ, ਪਿੱਛੋਂ ਤਾਂ ਬਿਲਕੁਲ ਸਾਫ਼ ਆ। ਓਕੇ, ਹੁਣ ਆਪਾਂ ਇਹਨੂੰ ਡਾਇਰੈਕਟ ਨਹੀਂ ਇਹਦੇ ਤੇ ਅਪਲਾਈ ਕਰਨਾ, ਇਹਨੂੰ ਪਹਿਲਾਂ ਆਪਾਂ ਇਸ ਕਾਟਨ ਤੇ ਲਗਾਵਾਂਗੇ। ਕਾਟਨ ਤਾਂ ਮੈਨੂੰ ਮਿਲੀ ਨਹੀਂ, ਪਤਾ ਮੈਂ ਕੀ ਲਿਆ ਉੱਥੇ, ਇਹ ਜਿਹੜੀ ਬੱਤੀ ਦੀਆਂ ਜੋਤਾਂ ਬਣੀਆਂ ਹੁੰਦੀਆਂ, ਜੋਤਾਂ ਵਾਲੀ ਬੱਤੀ ਲਈ ਆ। ਆ ਦੇਖੋ, ਇਹਨੂੰ ਇਹਦੇ ਨਾਲ ਡਾਇਰੈਕਟ ਨਹੀਂ ਅਪਲਾਈ ਕਰਨਾ, ਇਹਨੂੰ ਕਾਟਨ ਤੇ ਲਾ ਕੇ ਕਰਨਾ। ਓਕੇ, ਆ ਵੇਖੋ, ਆਹ ਚੀਜ਼ ਵੀ ਆਪਾਂ ਇਹਦੀ ਬਿਲਕੁਲ ਸਾਫ਼ ਕੱਢ ਦਾਂਗੇ।
ਆਹ ਉੱਤੇ ਪੇਸਟਿੰਗ ਹੋਈ ਵੀ ਆ ਫੋਨ ਦੇ ਉੱਤੇ, ਮੇਰਾ ਜੀ ਤਾਂ ਕਰਦਾ ਉਤਾਰ ਦਾਂ, ਫਿਰ ਮੈਂ ਕਿਹਾ ਚਲ ਛੱਡ, ਨਹੀਂ ਉਤਾਰਦੇ। ਥੱਲੇ ਤਾਂ ਵੀ ਨਿਊ ਨਿਊ ਹੀ ਆ ਫੋਨ, ਪੇਸਟਿੰਗ ਹੋਈ ਵੀ ਆ ਸਾਰੇ ਫੋਨ ਤੇ ਇਹਨਾਂ ਦੇ ਪਾਪਾ ਵਾਲੇ ਦੇ। ਇਹਦਾ ਗਲਾਸ ਉਤਲਾ ਟੁੱਟਿਆ ਹੋਇਆ। ਬਰੱਸ਼ ਹੈ ਨਹੀਂ ਮੇਰੇ ਕੋਲੇ। ਚਲ, ਇਹ ਫੋਨ ਹੋ ਚੁੱਕਿਆ ਬਿਲਕੁਲ ਕਲੀਨ, ਠੀਕ ਹੈ। ਹੁਣ ਦੇਖੋ, ਨਵਾਂ ਨਵਾਂ ਲੱਗ ਰਿਹਾ ਨਾ। ਉਹ ਪੁੱਠਾ ਹੀ ਪਾਤਾ ਵਿੱਚ, ਦੂਸਰੀ ਸਾਈਡ ਤੋਂ ਪਾਉਣਾ ਸੀ, ਪੁੱਠਾ ਹੀ, ਕਵਰ ਪੁੱਠਾ ਚੜ੍ਹ ਗਿਆ। ਆ ਲਓ, ਏਦਾਂ, ਠੀਕ ਆ, ਹੋ ਗਿਆ ਬਿਲਕੁਲ ਕਲੀਨ। ਹੁਣ ਇਹਦੀ ਬੈਟਰੀ ਲੋ, ਇਹਨੂੰ ਚਾਰਜ ਤੇ ਲਾ ਕੇ ਆਉਣਾ। ਤੇ ਨੈਕਸਟ ਦੂਸਰਾ ਫੋਨ ਕਿੱਧਰ ਗਿਆ? ਆ ਦੇਖ, ਆ ਕੁਲਬੀਰ ਦਾ ਫੋਨ, ਇਹਨੇ ਤਾਂ ਬਾਹਲੀ ਕੰਡੀਸ਼ਨ ਮਾੜੀ ਕੀਤੀ ਹੋਈ ਆ ਆਪਦੇ ਫੋਨ ਦੀ। ਇਹ ਸਾਰੇ, ਓ ਮਾਈ ਗੌਡ, ਇੱਧਰ ਦੇਖੋ। ਛੇਤੀ ਤਾਂ ਡਾਇਰੈਕਟ ਹੀ ਅਪਲਾਈ ਕਰੂੰਗੀ, ਪਹਿਲਾਂ ਮੈਂ ਸਾਫ਼ ਕਰ ਲਿਆ ਇਹਨੂੰ। ਇਹਨੂੰ ਇੱਧਰ ਵੀ ਪੈ ਗਿਆ, ਚਲੋ ਬਾਅਦ ਚ ਕਰਦੇ ਹਾਂ। ਇਹ ਹੋ ਗਿਆ ਇੱਕ ਕਲੀਨ ਇਹਦਾ ਕਵਰ। ਓਹੋ, ਫੋਨ ਦੇ ਉੱਤੇ ਜੇ ਤੁਸੀਂ ਦੇਖੋ ਨਾ ਨਜ਼ਦੀਕ ਤੋਂ, ਤੁਹਾਨੂੰ ਦਿਖਾਈ ਨਹੀਂ ਦਿੰਦਾ, ਪਤਾ ਨਹੀਂ ਦਿੰਦਾ ਕਿ ਨਹੀਂ, ਕਿੰਨੀ ਮਿੱਟੀ ਆ ਇਹਦੇ ਉੱਤੇ। ਦੇਖੋ, ਬੈਕ ਕੈਮਰਾ ਤਾਂ ਸਾਰਾ ਮਿੱਟੀ ਨਾਲ ਹੀ ਭਰਿਆ ਪਿਆ ਇਹਦਾ। ਡਾਇਰੈਕਟ ਹੀ ਅਪਲਾਈ ਕਰੂੰਗੀ ਇਹਦੇ ਉੱਤੇ ਤਾਂ ਮੈਂ। ਇਸ ਫੋਨ ਦੇ ਕੈਮਰੇ ਦੀ ਕਲੈਰਿਟੀ ਬਹੁਤ ਆ। ਬਹੁਤ ਵਾਰ ਮੈਂ ਇਹਦੇ ਨਾਲ ਹੀ ਵਲੌਗਿੰਗ ਕਰਨਾ ਪਸੰਦ ਕਰਦੀ ਹਾਂ, ਕਿਉਂਕਿ ਇਹਦੇ ਕੈਮਰੇ ਦੀ ਕੁਆਲਿਟੀ ਹੀ ਬਹੁਤ ਆ। ਆਈਫੋਨ ਦੀ ਵੀ ਕੁਆਲਿਟੀ ਤਾਂ ਹੈਗੀ, ਜਿਹਦੇ ਤੇ ਹੁਣ ਵਲੌਗ ਬਣ ਰਿਹਾ, ਉਹਨੂੰ ਵੀ ਕਰਨਾ ਵਾ ਕਲੀਨ, ਉਹਨੂੰ ਵੀ ਹੁਣ ਬਾਅਦ ਚ ਉਹਦਾ ਕੈਮਰਾ ਵੀ ਸਾਫ਼ ਕਰਨ ਵਾਲਾ। ਇਹ ਦੇਖੋ, ਇਹਦਾ ਕੈਮਰਾ ਹੋ ਗਿਆ ਬਿਲਕੁਲ ਕਲੀਨ। ਇਹ ਚੀਜ਼ ਵੀ ਹੋ ਗਈ ਇਹਦੀ ਕਲੀਨ, ਇੱਧਰੋਂ ਵੀ ਹੋ ਗਿਆ ਤੇ ਇੱਧਰੋਂ ਵੀ ਹੋ ਗਿਆ।
ایہدا فون فیر زیادہ تر ਕੁਲਬੀਰ ਕੋਲੇ رہندا نا، تے ਕੁਲਬੀਰ فیر اس ਫੋਨ نوں ਸਿੱਟ ਸੁੱਟ دیندا۔ کل وی سٹ تا۔ ایہدا ਗਲਾਸ تاں اوہ تھوڑا ਟਾਈਮ ای کڈھدا، اتلا ਗਲਾਸ تاں توڑے ای رکھدا۔ پروڈکٹ چینج کراؤن والا ہن کروا کے لیاواں گے۔ یاد بھل جاندا فون۔ اسیں اک جدوں جاندے آں نا باہر، تاں اسیں ایہہ ਫੋਨ نہیں نال لے کے جاندے۔ اسیں صرف اکو ای ਫੋਨ نال لے کے جاندے ہوندے، ایہدے پاپا والا آئی ਫੋਨ۔ تاں کر کے ایہناں دے ایہہ وچارے ਫੋਨ سارے گھرے، اک ایہہ، اک ایہہ، اک ہور ਫੋਨ آ، اوہ گھرے ای رہ جاندے آ۔ اک ایہدے فادر صاحب والا ਫੋਨ ای ساڈے نال جاندا صرف، کیونکہ اینے ਫੋਨ ہینڈل کرنے مشکل ہو جاندے۔ ایہہ ਫੋਨ کر دتا ਕੁਲਬੀਰ والا وی آپاں بالکل کلین۔ اج میں سوچیا وی میں گھر دیاں صفائیاں بعد چ کرنیاں، پہلاں فوناں دی، ਲੈਪਟਾਪ دی ہے نا، ساریاں دی صفائی کرنی ہے، کیونکہ ایہہ بہت دن ہو گئے سی ایہناں تے ہتھ نہیں لگا تے ایہناں دے ਕੈਮਰੇ ਕੂਮਰੇ ਸਾਰੇ ہوئے پئے سی بالکل خراب۔ چلو، آہ ویکھو، ایتھوں ایہہ چیز تے صاف کرن والا۔ ਫੋਨ ਦੀ ਸਫਾਈ، کیونکہ ਫੋਨ آپاں بہت زیادہ ਯੂਜ਼ کردے آں، وی بہت ضروری آ۔ ایہہ دیکھو، ایہہ ہو گیا اپنا ਫੋਨ بالکل کلین۔ ہن آپاں ایہدا ਕੈਮਰਾ چلا کے دیکھدے آں، ایہدی آواز کر دیندے بند، نہیں تاں ਕਾਪੀਰਾਈਟ ਆ سکدا۔ تے آپاں ایہدا ਕੈਮਰਾ ਔਨ کر کے ویکھدے آں ہن ਫੋਨ ਦਾ، کدھر گیا ਕੈਮਰਾ؟ آ گیا۔ ٹھیک ہے، ہاں، بہت ودھیا بیک ਕੈਮਰਾ۔ موہرلا وی ویکھ لیندے، فرنٹ والا ਕੈਮਰਾ وی بالکل صاف ہو چکا۔ ٹھیک ہے، بیک ਕੈਮਰਾ۔ فوناں دے ਕੈਮਰੇ ਸਾਫ਼ ہونے ਜ਼ਰੂਰੀ آ، نہیں تاں فیر کلیرٹی نہیں آؤندی۔ ایہہ ہو گیا۔ دیکھو، ایہہ ਚਾਰਜਰ تاں ਲਾਈਟ دا، ایہدے تے وی کچھ لگا ہویا۔ چلو، ہن اپنا ਲੈਪਟਾਪ رہ گیا۔ ਲੈਪਟਾਪ تے وی آپاں ਡਾਇਰੈਕਟ ਅਪਲਾਈ نہیں کر سکدے ہوندے گے۔ آہ والی نہیں، ਡਾਇਰੈਕਟ نہیں ਅਪਲਾਈ کرنی۔ ایہہ آپاں پہلاں ایہدے ਤੇ ਅਪਲਾਈ ਕਰਨੀ آ، بعد وچ آپاں سارے ਲੈਪਟਾਪ نوں ਕਲੀਨ کرنا، بعد چ اپر کپڑا مار داں گے۔
بعد چ آپاں اپر آہ والا ਕੱਪੜਾ ਮਾਰ ਦਾਂਗੇ، ਇਹ ਵਾਲੀ۔ کوئی کہہ دوگا ایہناں دا وی ہلے 6 ਮਹੀਨੇ ਪੁرانا ਲੈਪਟਾਪ ਆ۔ صرف 6 ਮਹੀਨੇ ਹੋਏ ਇਹਨੂੰ ਲਏ ਨੂੰ ਤੇ ਯੂਜ਼ ਇਹਦਾ ਬਿਲਕੁਲ ਘੱਟ ਕਰਦੇ ਆ। ਕੁਲਵੀਰ ਦੇ ਪਾਪਾ ਹੀ ਆਪਦੇ ਕੰਮ ਲਈ ਕਰਦੇ ਆ। ਪੀਸੀ ਆਪਾਂ ਨਹੀਂ ਸਾਫ਼ ਕਰਨ ਵਾਲੇ। ਇੱਥੇ ਆਪਾਂ ਡਾਇਰੈਕਟ ਅਪਲਾਈ ਕਰ ਸਕਦੇ ਹਾਂ। ਉਹ ਨਿਕਲ ਨਹੀਂ ਰਿਹਾ, ਕੀ ਹੋ ਗਿਆ? ਚਲ, ਐਡਾ ਵੱਡਾ ਲੈਪਟਾਪ ਆ, ਥੋੜ੍ਹੀ ਜਿਹੀ ਕਾਟਨ ਨਾਲ ਕਿੱਥੋਂ ਸਾਫ਼ ਹੋ ਜਾਊਗਾ। ਓ ਮਾਈ ਗੌਡ, ਇਹ ਵੀ ਔਨ ਹੋ ਗਿਆ। ਔਨ ਹੋਇਆ ਫਿਰਦਾ ਓਏ ਇਹ। ਦੇਖੋ, ਟੱਚ ਲੱਗ ਗਈ ਹੋਣੀ, ਟੱਚ ਤੇ ਹੱਥ ਲੱਗ ਗਿਆ ਹੋਣਾ ਮੇਰਾ। ਇਹਦੀ ਆਹ ਡਿਸਪਲੇ ਬਾਹਲੀ ਗੰਦੀ ਆ। ਪੰਪ ਖਰਾਬ ਹੋ ਗਿਆ ਇਹਦਾ, ਪੰਪ ਖਰਾਬ ਹੋ ਚੁੱਕਾ। ਇਹ ਹੋ ਗਿਆ ਇਹਦਾ, ਇਹ ਵੀ ਕਲੀਨ। ਦੇਖੀ ਜਾਇਓ ਤੁਸੀਂ ਕਿੰਨਾ ਸੋਹਣਾ ਨਿਕਲ ਆਉਂਦਾ ਇਹ ਬਾਅਦ ਚ। ਇਹ ਹੋ ਗਿਆ ਇਹ ਵੀ ਕਲੀਨ ਆਪਣਾ। ਚਲੋ, ਹੁਣ ਇਹਨੂੰ ਸ਼ਟ ਡਾਊਨ ਕਰ ਦਈਏ ਨਾ। ਪਤਾ ਨਹੀਂ ਮਿੱਟੀ ਇੰਨੀ ਜ਼ਿਆਦਾ ਕਿੱਥੋਂ ਆਉਂਦੀ, ਸਾਡੇ ਘਰੇ ਹੀ ਆਉਂਦੀ ਕਿ ਸਾਰਿਆਂ ਦੇ ਹੁੰਦੀ ਹੈ। ਇਹ ਹੋ ਗਿਆ ਕਲੀਨ, ਇਹਨੂੰ ਹੁਣ ਕਰ ਦਈਏ KL। ਇਹਦਾ ਪਾਸਵਰਡ ਤੇ ਇਹ ਕੀ ਚੱਕਰ ਆ, ਸਾਰਾ ਕੁਝ ਖੁੱਲ੍ਹਾ ਹੀ ਫਿਰਦਾ ਸੀ ਇਹਦੇ ਵਿੱਚ, ਪਤਾ ਨਹੀਂ ਕੀ ਹੋਇਆ ਵਾ। ਸੌਰਵ ਜੋਸ਼ੀ ਦਾ ਵਲੌਗ ਚੱਲੀ ਜਾ ਰਿਹਾ ਵਾ।
काम करने की।
ਓਹੋ।
बंदे रखने पड़ेंगे, डॉक्टर रखने पड़ेंगे और जगह तो हमारे पास है ही वो भी है भाई।
ਓਹੋ।
इसको क्या हो गया भाई? यार पता नहीं लोग कैसे छोड़ के चले जाते हैं अपने डॉग को भाई, मेरे तो इतनी इमोशन
ਆ ਦੇਖ, ਬੰਦ ਕਰ ਦਿੱਤਾ। ਮਿਊਜ਼ਿਕ ਆ ਗਿਆ ਸੀ ਵਿੱਚ, ਚੱਲੀ ਜਾ ਰਿਹਾ ਸੀ। ਕੁਲਬੀਰ ਸਾਰਾ ਦਿਨ ਸੌਰਵ ਜੋਸ਼ੀ ਦੇ ਵਲੌਗ ਹੀ ਵੇਂਹਦਾ ਰਹਿੰਦਾ ਵਾ ਤੇ ਲੈਪਟਾਪ ਮੈਨੂੰ ਲੱਗਦਾ ਚੱਲਦਾ ਹੀ ਛੱਡਿਆ ਹੋਇਆ ਸੀ ਇਹਨਾਂ ਦਾ। Thank ਗੌਡ ਕਿ ਮੈਂ ਚੱਕ ਲਿਆਈ ਆ। ਇਹ ਵਿਚਾਰਾ ਵੀ ਕਹਿੰਦਾ ਹੋਊਗਾ ਕਿ ਮੈਨੂੰ ਚੱਕੋ ਤੇ ਬੰਦ ਕਰੋ। ਵਾਹਵਾ ਇਹਦੀ ਬੈਟਰੀ ਨਹੀਂ ਡੈੱਡ ਹੋਈ, ਡੈੱਡ ਹੋਣ ਦੀ ਕੰਡੀਸ਼ਨ ਤੇ ਹੀ ਸੀ ਬਸ ਬੈਟਰੀ। Shut down. Updation ਮੰਗੀ ਜਾਂਦਾ, updation and shut down. Cancel. ਕੀ ਹੋਈ ਜਾਂਦਾ ਇਹ? ਸ਼ਟ ਡਾਊਨ ਵੀ ਨਹੀਂ ਹੋ ਰਿਹਾ। ਇੱਕ ਮਿੰਟ, ਦੁਬਾਰਾ ਕਰਦੇ ਹਾਂ। ਕਿੱਧਰ ਗਿਆ? ਦਿਖਦਾ ਹੀ ਨਹੀਂ ਇੱਥੇ ਧੁੱਪ ਦੇ ਵਿੱਚ ਕੁਛ ਵੀ।
ਅਪਡੇਸ਼ਨ ਮੰਗ رہیا وا، ਰੀਸਟਾਰਟ ਹੋਈ ਜਾ ਰਿਹਾ। ਚੱਲ ਆਪੇ ਹੋ ਜੂ। ਇਹਨੂੰ ਇੱਥੇ ਰੱਖ ਦਿੰਨੇ ਆ, ਰੀਸਟਾਰਟ ਹੋ ਰਿਹਾ। ਆਪਣੇ ਫੋਨ ਸਾਫ਼ ਹੋ ਗਏ। ਹੁਣ ਮੈਂ ਜਿਹੜੇ ਕੈਮਰਾ ਚੱਲ ਰਿਹਾ ਨਾ, ਉਹ ਵੀ ਫੋਨ ਸਾਫ਼ ਕਰਾਣਾ। ਕੁਲਬੀਰ ਦਾ ਬਚਿਆ ਹੋਇਆ ਖਾਣਾ ਆਹ ਸਾਫ਼ ਕਰ ਦਿੰਨੇ ਪਹਿਲਾਂ। ਮੈਂ ਥੋੜ੍ਹੀ ਲੋੜ ਈ ਆ, ਮਾਈਕ ਤਾਂ ਮੇਰੇ ਕੋਲ ਆ। ਇਹ ਕਲੀਨ ਕੀਤੇ ਸੀ ਪਹਿਲੋਂ ਦੇ। ਹੈਲੋ, ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਆ? ਅੱਜ ਤੁਸੀਂ ਸੋਚਣਾ ਕਿ ਮੈਂ ਇੰਨਾ ਖਲਾਰਾ ਕਿਉਂ ਪਾਇਆ। ਅੱਜ ਮੈਂ ਸੋਚਿਆ ਕਿ ਪਹਿਲੋਂ ਇਹਨਾਂ ਦੀ ਸਾਰਿਆਂ ਦੀ ਸਫਾਈ ਕਰਾਂ। ਫੋਨ ਵੀ ਸਾਫ਼ ਕਰਨ ਵਾਲਾ, ਸਾਡਾ ਲੈਪਟਾਪ ਵੀ ਸਾਫ਼ ਕਰਨ ਵਾਲਾ, ਹਨਾ। ਇਹਨਾਂ ਨੇ ਦੇਖੋ ਕੀ ਕੁਛ ਕੁਲਵੀਰ ਤੇ ਕੁਲਵੀਰ ਦੇ ਪਾਪਾ ਨੇ ਕਰਕੇ ਰੱਖਿਆ ਵਾ, ਹਨਾ। ਫੋਨਾਂ ਦੀ ਵਿਚਾਰਿਆਂ ਦੀ ਕੰਡੀਸ਼ਨ ਹੀ ਬਹੁਤ ਮਾੜੀ ਕੀਤੀ ਹੋਈ ਆ। ਤੇ ਇਹ ਲੈਪਟਾਪ ਵੀ ਸਾਫ਼ ਕਰਨ ਵਾਲਾ, ਦੇਖੋ ਇਹਦੇ ਤੇ ਕਿੰਨੇ ਦਾਗ ਧੱਬੇ ਸ਼ਾਇਦ ਦਿਖਾਈ ਦਿੰਦਾ ਹੋਵੇ ਲੱਗੇ ਹੋਏ ਆ। ਚਲੋ ਆਪਾਂ ਇਹਨਾਂ ਦੀ ਸਾਰਿਆਂ ਦੀ ਸਫਾਈ ਕਰਦੇ ਆਂ, ਕਰਾਂਗੇ ਇਹਦੇ ਨਾਲ। ਫੋਨ ਵੀ ਕਰਾਂਗੇ ਸਾਫ਼, ਇਹਨਾਂ ਦੇ ਮਾਈਕ ਵੀ ਸ਼ਾਇਦ ਮੇ ਬੀ ਇਹ ਵਾਲੇ ਮਾਈਕ ਵੀ ਨਾ ਠੀਕ ਕਰਨ, ਸਾਫ਼ ਕਰਨ ਵਾਲੇ ਆ। ਤੇ ਕੁਲਵੀਰ ਤੇ ਪਾਪਾ ਗਏ ਚਲੇ ਸੁਬਹ ਮਾਰਨਿੰਗ ਡਿਊਟੀ ਤੇ ਕੁਲਬੀਰ ਗਿਆ ਚਲਾ ਸਕੂਲ ਤੇ ਆਪਾਂ ਹੁਣ ਫ੍ਰੀ ਸੀਗੇ, ਕਿਉਂਕਿ ਆਪਾਂ ਸੁਬਹ 4 ਵਜੇ ਉੱਠ ਕੇ ਆਪਦਾ ਸਾਰਾ ਘਰ ਦਾ ਕੰਮ ਖਤਮ ਕਰ ਲਿਆ, ਹਨਾ। ਤੇ ਆਹ ਦੇਖੋ ਕੁਲਬੀਰ ਦੀ ਇੱਕ ਹੋਰ ਹਰਕਤ ਦੱਸਾਂ, 80-90 ਰੁਪਏ ਕਿੱਲੋ ਦਿੰਦੇ ਆ ਸਾਡੇ ਆਹ ਅਮਰੂਦ, ਹਨਾ। ਤੇ ਕੀ ਕਰਦਾ, ਵਿੱਚੋਂ ਕੱਲੇ ਬੀ ਬੀ ਖਾਂਦਾ ਵਾ ਤੇ ਉਹ ਨਹੀਂ ਖਾਂਦਾ, ਉਹ ਨਹੀਂ ਖਾਂਦਾ ਵਿੱਚੋਂ, ਆਹ ਨਹੀਂ ਖਾਂਦਾ ਇਹ। ਹਾਲਾਂਕਿ ਮੈਂ ਛਿੱਲ ਕੇ ਦਿੰਦੀ, ਉੱਤੋਂ ਛਿੱਲ ਤੇ ਉਤਾਰ ਕੇ ਵੀ ਚੱਲ ਆਹ ਵੀ ਨਾਲ ਖਾ ਲਓ, ਪਰ ਉਹ ਨਹੀਂ ਖਾਂਦਾ, ਹਨਾ। ਸੇਵੀਆਂ ਵਾਲਾ ਭਾਈ ਆ ਗਿਆ, ਸੇਵੀਆਂ ਵੇਚਣ ਵਾਲਾ ਭਾਈ ਆ ਗਿਆ, ਸ਼ਾਇਦ ਵਿੱਚੋਂ ਆਵਾਜ਼ ਆਉਂਦੀ ਹੋਗੀ। ਮਾਊਸ ਤਾਂ ਹਾਲੇ ਕੱਢ ਕੇ ਨਹੀਂ ਵੇਖਿਆ, ਮਾਊਸ ਤਾਂ ਕਦੇ ਯੂਜ਼ ਹੀ ਨਹੀਂ ਕੀਤਾ। ਇਹਨੂੰ ਪੈਕ ਹੀ ਰਹਿਣ ਦਿੰਦੇ ਆ ਆਪਾਂ। 2 ਮਿੰਟ ਲਈ ਪੌਜ਼ ਕਰਕੇ ਆਉਣੀ ਵੀਡੀਓ। ਬਾਬਾ ਬੋਲਣ ਲੱਗ ਗਿਆ।